12 ਜੂਨ ਨੂੰ ਏਅਰ ਇੰਡੀਆ ਦਾ ਬੋਇੰਗ ਜਹਾਜ਼ ਕ੍ਰੈਸ਼ ਹੁੰਦਾ ਆ, ਅਹਿਮਦਾਬਾਦ ਤੋਂ ਜਿਹੜਾ ਲੰਡਨ ਜਾ ਰਿਹਾ ਹੁੰਦਾ ਆ, ਜਿਹਦੇ ਵਿੱਚ 242 ਇਹ ਯਾਤਰੀ ਹੁੰਦੇ ਆ, ਜਿਨ੍ਹਾਂ ਵਿੱਚੋਂ 241 ਜਿਹੜੇ ਯਾਤਰੀ ਹੁੰਦੇ ਆ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ, ਭਿਆਨਕ ਤਰੀਕੇ ਦੇ ਨਾਲ ਅੱਗ ਲੱਗ ਜਾਂਦੀ ਆ। ਤੇ ਉਹਨਾਂ ਚੋਂ ਇੱਕ ਜਿਹੜਾ ਸੀਗਾ ਉਹ ਬਚਦਾ, ਉਹ ਵੀ ਬੜਾ ਹੀ ਇੱਕ ਕਰਿਸ਼ਮਾਈ ਤਰੀਕੇ ਦੇ ਨਾਲ ਇੱਕ ਬੰਦਾ ਬਚਦਾ ਹੈਗਾ ਆ। ਸੋ ਜਿਹੜੇ ਇਹ ਮੈਡੀਕਲ ਕਾਲਜ ਦੇ ਉੱਤੇ ਇਹ ਡਿੱਗਦਾ ਹੈਗਾ ਇਹ ਪਲੇਨ ਜਾ ਕੇ, ਲਗਭਗ ਪੰਜ ਬਿਲਡਿੰਗਾਂ ਜਿਹੜੀਆਂ ਸੀਗੀਆਂ ਉਹ ਮੈਡੀਕਲ ਕਾਲਜ ਦੀਆਂ, ਜਿਹਦੇ ਵਿੱਚ ਹੋਸਟਲ ਵੀ ਸੀਗਾ, ਉਹ ਨੁਕਸਾਨੀਆਂ ਜਾਂਦੀਆਂ। ਤੇ ਉਹਦੇ ਵਿੱਚ ਵੀ ਲਗਭਗ 20 ਤੋਂ ਲੈ ਕੇ 30 ਦੇ ਕਰੀਬ ਜਿਹੜੇ ਉੱਥੇ ਇਹ ਡਾਕਟਰ ਸੀਗੇ ਜਾਂ ਉੱਥੇ ਕੰਮ ਕਰਦੇ ਸੀਗੇ ਉਸ ਮੈਡੀਕਲ ਇਹ ਹਸਪੀਟਲ ਤੇ ਕਾਲਜ ਦੇ ਵਿੱਚ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਤਰ੍ਹਾਂ ਟੋਟਲ ਮਿਲਾ ਕੇ 260 ਤੋਂ 270 ਲੋਕਾਂ ਦੀ ਮੌਤ ਹੋ ਜਾਂਦੀ ਹੈ। ਇਸ ਹਾਦਸੇ ਤੋਂ ਪੂਰੇ 1 ਮਹੀਨੇ ਬਾਅਦ ਇਸ ਹਾਦਸੇ ਦੀ ਜਾਣੀ ਕਿ ਜਾਂਚ ਦੀ ਮੁੱਢਲੀ ਰਿਪੋਰਟ ਸਾਹਮਣੇ ਆਉਂਦੀ ਆ ਕਿ ਇਹ ਹਾਦਸਾ ਕਿਉਂ ਹੋਇਆ ਸੀ, ਇਹਦੇ ਪਿੱਛੇ ਕੀ ਕਾਰਨ ਸੀਗੇ। ਤੇ ਹੈਰਾਨੀ ਵਾਲੀ ਗੱਲ ਇਹ ਆ ਕਿ ਇਹ ਜਦੋਂ ਵੀ ਇਹ ਰਿਪੋਰਟ ਜਿਹੜੀ ਆ, ਇਹ ਇੰਡੀਆ ਚ ਆਉਣ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਇਹ ਪ੍ਰਕਾਸ਼ਿਤ ਹੋ ਜਾਂਦੀ ਆ ਇੱਕ ਦਿਨ ਪਹਿਲਾਂ ਹੀ, ਕਿਉਂਕਿ ਜਿਹੜਾ ਇਹ ਏਅਰ ਇੰਡੀਆ ਦਾ ਜਹਾਜ਼ ਸੀਗਾ, ਬੋਇੰਗ ਜਹਾਜ਼, ਇਹ ਅਮਰੀਕਾ ਦੀ ਕੰਪਨੀ ਸੀਗੀ, ਉਹ ਬਣਾ ਰਹੀ ਸੀ। ਸੋ ਕਿਤੇ ਨਾ ਕਿਤੇ ਇਹ ਬੋਇੰਗ ਕੰਪਨੀ ਦੀ ਕਿਤੇ ਮਾਰਕੀਟ ਜਿਹੜੀ ਹੈਗੀ ਆ, ਉਹਨਾਂ ਦੇ ਜਹਾਜ਼ ਜਿਹੜੇ ਵੇਚੇ ਜਾ ਰਹੇ ਆ, ਉਹਨੂੰ ਫਰਕ ਨਾ ਪਵੇ, ਇਸ ਲਈ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਪਰਦਾ ਪਾਉਣ ਦੇ ਲਈ ਇਹ ਜਿਹੜੀ ਰਿਪੋਰਟ ਸੀਗੀ, ਜਿਹੜੀ ਮੁੱਢਲੀ ਰਿਪੋਰਟ ਸੀਗੀ, ਉਹ ਪੇਸ਼ ਕੀਤੀ ਗਈ, ਜਿਹਦੇ ਵਿੱਚ ਸਾਰਾ ਇਲਜ਼ਾਮ ਪਾਇਲਟਾਂ ਦੇ ਉੱਤੇ ਸਿੱਟ ਦਿੱਤਾ ਗਿਆ, ਕਿਉਂਕਿ ਪਾਇਲਟ ਇਸ ਦੁਨੀਆ ਦੇ ਵਿੱਚ ਮੌਜੂਦ ਨਹੀਂ ਸੀ, ਉਹ ਸਫਾਈ ਆਪਣੀ ਦੇ ਨਹੀਂ ਸਕਦੇ ਸੀ ਆ ਕੇ। ਸੋ ਇਸ ਲਈ ਉਹਨਾਂ ਨੂੰ ਹੀ ਇਹਦਾ ਜ਼ਿੰਮੇਵਾਰ ਇਹ ਮੁੱਢਲੀ ਰਿਪੋਰਟ ਦੇ ਵਿੱਚ ਠਹਿਰਾ ਦਿੱਤਾ ਗਿਆ। ਇਸ ਰਿਪੋਰਟ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ 15 ਸਫ਼ਿਆਂ ਦੀਆਂ, ਪਰ ਜਿਹੜਾ ਜ਼ਿਆਦਾ ਵਿਵਾਦ ਇਸ ਜਿਹੜੀ ਰਿਪੋਰਟ ਦੇ ਵਿੱਚ ਸ਼ੁਰੂ ਹੋਇਆ, ਉਹਦੇ ਵਿੱਚ ਇਹ ਦੱਸਿਆ ਗਿਆ ਜੋ ਉਹ ਟੇਪ ਰਿਕਾਰਡਰ ਉੱਥੇ ਲੱਗਿਆ ਹੋਇਆ ਸੀਗਾ, ਜੋ ਵੌਇਸ ਰਿਕਾਰਡ ਹੋਈ, ਕਿਉਂਕਿ ਇਹ ਪਲੇਨ ਉੱਤੇ ਇਹ ਚੜ੍ਹਦਾ, ਟੇਕ ਆਫ ਹੁੰਦਾ ਆ ਤੇ ਕੁਝ ਹੀ ਸੈਕਿੰਡਾਂ ਦੇ ਵਿੱਚ ਇਹ ਜਾਣੀ ਕਿ ਕ੍ਰੈਸ਼ ਹੋ ਜਾਂਦਾ ਇਹ ਜਹਾਜ਼, ਇਹ ਬਿਲਡਿੰਗ ਜਿਹੜੀ ਸੀਗੀ ਮੈਡੀਕਲ ਕਾਲਜ, ਉਹਦੇ ਉੱਤੇ ਜਾ ਕੇ ਡਿੱਗ ਪੈਂਦਾ। ਸੋ ਇਹ ਕੁਝ ਹੀ ਸੈਕਿੰਡਾਂ ਦਾ ਇੱਕ ਸਮਾਂ ਸੀਗਾ ਜਿਹਦੇ ਵਿੱਚ ਇਹ ਰਿਕਾਰਡ ਹੁੰਦੀ ਹੈ, ਇਹ ਦੋ ਪਾਇਲਟ ਜਿਹੜੇ ਉਸ ਸਮੇਂ ਚਲਾ ਰਹੇ ਸੀਗੇ। ਤੇ ਉਹਦੇ ਵਿੱਚ ਜਿਹੜੀ ਮੇਨ ਗੱਲ ਇਹਨਾਂ ਦੋਨਾਂ ਪਾਇਲਟਾਂ ਦੀ ਜਿਹੜੀ ਰਿਕਾਰਡ ਕੀਤੀ ਗਈ, ਦੱਸਿਆ ਜਾ ਰਿਹਾ ਕਿ ਜਿਹੜੇ ਇੱਕ ਸਹਾਇਕ ਪਾਇਲਟ ਸੀਗੇ ਇਹ ਸੀ ਕੁੰਦਰ, ਇਹ ਵਾਲੇ ਉਸ ਸਮੇਂ ਜਹਾਜ਼ ਚਲਾ ਰਹੇ ਸੀਗੇ, ਜਿਹੜੇ ਮੇਨ ਕੈਪਟਨ ਸੀਗੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਉਸ ਵੇਲੇ ਦੇ ਰਹੇ ਸੀ। ਸੋ ਜਿਹੜੀ ਆਵਾਜ਼ ਕੀ ਰਿਕਾਰਡ ਹੁੰਦੀ ਹੈਗੀ ਆ, ਜਿਹੜਾ ਇਹ ਤੇਲ ਜਾਣੇ ਵਾਲਾ ਇਹ ਸਵਿਚ ਹੈਗਾ, ਇਹਨੂੰ ਬੰਦ ਜਾਣੀ ਕਿ ਕੱਟ ਆਫ ਤੁਸੀਂ ਕੀਤਾ? ਤੇ ਇੱਕ ਪਾਇਲਟ ਕਹਿੰਦਾ, ਨਹੀਂ, ਮੈਂ ਤਾਂ ਇਹਨੂੰ ਕੀਤਾ ਨਹੀਂਗਾ ਨਾ। ਸੋ ਇਸ ਤੋਂ ਬਾਅਦ ਹੀ ਇਹ ਪਾਇਲਟ ਜਿਹੜੇ ਇੱਕ ਜਿਹੜੀ ਇਹ ਐਮਰਜੈਂਸੀ ਆਵਾਜ਼ ਹੁੰਦੀ ਆ, ਮੇਡੇ ਮੇਡੇ, ਜਿਹੜਾ ਕਿ ਪਿੱਛੇ ਜਿਹੜਾ ਸਟੇਸ਼ਨ ਹੁੰਦਾ ਹੈ ਅਹਿਮਦਾਬਾਦ ਜਿੱਥੋਂ ਉੜਿਆ ਸੀਗਾ, ਉਹਨੂੰ ਭੇਜਦੇ ਆ। ਉਸ ਤੋਂ ਬਾਅਦ ਹੀ ਇਹ ਮਤਲਬ ਕਿ ਕ੍ਰੈਸ਼ ਹੋ ਜਾਂਦਾ। ਸੋ ਇਹ ਕੁਝ ਹੀ ਸੈਕਿੰਡ ਦੀ ਜਿਹੜੀ ਇਹਨਾਂ ਦੀ ਗੱਲਬਾਤ ਸੀਗੀ, ਜਿਹੜੀ ਮੁੱਢਲੀ ਰਿਪੋਰਟ ਦੇ ਵਿੱਚ ਸਾਹਮਣੇ ਆਈ। ਸੋ ਇਹਦੇ ਵਿੱਚ ਇਹ ਵੀ ਨਹੀਂ ਪਤਾ ਲੱਗਾ ਕਿਹੜਾ ਜਿਹੜਾ ਇਹ ਪਾਇਲਟ ਸੀਗਾ ਉਹ ਕਹਿ ਰਿਹਾ ਕਿ ਸਵਿਚ ਤੂੰ ਬੰਦ ਕੀਤਾ ਤੇ ਅਗਲਾ ਕਹਿ ਰਿਹਾ ਮੈਂ ਨਹੀਂ ਕੀਤਾ। ਮਤਲਬ ਕਿ ਇਹ ਨਹੀਂ ਪਤਾ ਕਿ ਕਿਹੜਾ ਪੁੱਛ ਰਿਹਾ, ਕਿਹੜਾ ਉਹਦਾ ਆਨਸਰ ਦੇ ਰਿਹਾ।
ਬਹੁਤ ਸਾਰੇ ਸਵਾਲ ਇਹ ਸਾਰੀਆਂ ਗੱਲਾਂ ਪਿੱਛੇ ਉੱਠ ਰਹੇ ਆ ਇਸ ਵੇਲੇ। ਪਾਇਲਟਾਂ ਦੀ ਇੰਡੀਆ ਦੀ ਜਥੇਬੰਦੀ ਵੀ ਹੈਗੀ ਆ, ਉਹਨਾਂ ਨੇ ਵੀ ਇਹ ਜਿਹੜੀ ਰਿਪੋਰਟ ਆਈ ਆ, ਜਿਹਦੇ ਵਿੱਚ ਪਾਇਲਟਾਂ ਦਾ ਦੋਸ਼ ਕੱਢਿਆ ਗਿਆ, ਉਹਦਾ ਵਿਰੋਧ ਕੀਤਾ। ਮੇਨ ਪਾਇਲਟ ਸੀਗੇ ਸੁਮਿਤ ਸਭਰਵਾਲ, ਇਹਨਾਂ ਦੀ ਫੈਮਲੀਆਂ ਨੇ ਵੀ ਇਹਦਾ ਵਿਰੋਧ ਕੀਤਾ, ਕਿਉਂਕਿ ਇਹਨਾਂ ਨੂੰ ਬਹੁਤ ਹੀ ਹਜ਼ਾਰਾਂ ਘੰਟੇ ਦਾ ਇੱਕ ਐਕਸਪੀਰੀਅੰਸ ਸੀਗਾ ਪੂਰਾ ਪਲੇਨ ਉਡਾਉਣ ਦਾ। ਸੋ ਇਸ ਲਈ ਉਹ ਕਹਿ ਰਹੇ ਆ ਕਿ ਇਹ ਪਾਇਲਟਾਂ ਦੇ ਦੋਸ਼ ਜਾਣਬੁੱਝ ਕੇ ਸਿਰ ਮੜ੍ਹਿਆ ਜਾ ਰਿਹਾ, ਕਿਤੇ ਨਾ ਕਿਤੇ ਉਹ ਬੋਇੰਗ ਕੰਪਨੀ ਜਿਹੜੀ ਅਮਰੀਕਾ ਦੀ, ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। 15 ਸਫ਼ਿਆਂ ਦੀ ਇਹ ਰਿਪੋਰਟ we Government of India, Ministry of Civil Aviation, Aircraft Accident Investigation Bureau ਦੁਆਰਾ ਇਹ ਛਾਪੀ ਗਈ ਆ। 12 ਜੁਲਾਈ ਨੂੰ ਇਹ ਜਿਹੜੀ ਰਿਪੋਰਟ ਆ ਇੰਡੀਆ ਦੇ ਵਿੱਚ ਛਪੀ ਆ। ਫਿਲਹਾਲ ਜਿਹੜੀ ਇਹ ਰਿਪੋਰਟ ਸੀਗੀ, ਜਿਹੜਾ ਅਮਰੀਕਾ ਦਾ ਮੀਡੀਆ ਉਹਦੇ ਵਿੱਚ ਇੱਕ ਦਿਨ ਪਹਿਲਾਂ ਆ ਗਈ ਸੀ, ਜਿਹੜਾ ਕਿ ਇੱਕ ਸੋਚਣ ਦਾ ਵਿਸ਼ਾ ਆ। ਇਸ ਰਿਪੋਰਟ ਦੇ ਵਿੱਚ ਇਹ ਕੱਲੀ ਕੱਲੀ ਗੱਲ, ਜਾਣੀ ਕਿ ਜਿਹੜੀ ਪਲੇਨ ਦੀ ਸੀਗੀ, ਕਿੱਦਾਂ ਉੜਿਆ, ਕਿਹੜੀਆਂ ਇਹ ਮਤਲਬ ਕਿ ਬਿਲਡਿੰਗ ਜਿਹੜੇ ਸੀਗਾ ਇਹ ਮੈਡੀਕਲ ਕਾਲਜ ਉਹਦੇ ਉੱਤੇ ਡਿੱਗਿਆ, ਕੀ ਕੀ ਇਹਦੇ ਇੰਪੈਕਟ ਪਏ, ਜਾਣੀ ਕਿ ਕਿੰਨੀਆਂ ਬਿਲਡਿੰਗਾਂ, ਲਗਭਗ ਪੰਜ ਜਿਹੜੀਆਂ ਉਹ ਮੈਡੀਕਲ ਕਾਲਜ ਦੀਆਂ ਬਿਲਡਿੰਗਾਂ ਸੀਗੀਆਂ ਉਹ ਨੁਕਸਾਨੀਆਂ ਗਈਆਂ। ਸਾਰਾ ਕੁਝ ਜਿਹੜਾ ਸੀਗਾ ਇਹ ਜਿਹੜੀ ਰਿਪੋਰਟ ਆ ਉਹਦੇ ਵਿੱਚ ਜਾਣੀ ਕਿ ਕੱਲੀ ਕੱਲੀ ਇਹਨਾਂ ਨੇ ਗੱਲ ਇਹਦੇ ਵਿੱਚ ਦੱਸੀ ਆ। ਇਹ ਵੀ ਦੱਸਿਆ ਗਿਆ ਕਿ ਜਦੋਂ ਇਹ ਜਹਾਜ਼ ਚੜ੍ਹਿਆ ਸੀਗਾ, ਟੇਕ ਆਫ ਹੋਇਆ ਸੀਗਾ, ਉਦੋਂ ਵੀ ਜਿਹੜੀ ਇਹਦੀ ਪੋਜੀਸ਼ਨ ਸੀਗੀ ਉਹ ਬਹੁਤ ਵਧੀਆ ਸੀਗੀ, ਜਾਣੀ ਕਿ ਇੱਕ ਵਧੀਆ ਤਰੀਕੇ ਨਾਲ ਇਹ ਅੱਗੇ ਵਧ ਰਿਹਾ ਸੀਗਾ। ਪਰ ਫਿਲਹਾਲ ਕੁਝ ਹੀ ਸਮੇਂ ਦੇ ਵਿੱਚ ਐਦਾਂ ਦਾ ਕੁਝ ਹੋਇਆ ਕਿ ਜਿਹੜੇ ਸੈਕਿੰਡਾਂ ਦੇ ਵਿੱਚ ਜਿਹੜਾ ਇਹਨਾਂ ਨੇ ਦੱਸਿਆ ਕਿ ਜਿਹੜਾ ਇਹ ਪਲੇਨ ਸੀਗਾ ਉਹ ਕ੍ਰੈਸ਼ ਹੋ ਗਿਆ ਤੇ ਉਹ ਬਿਲਡਿੰਗ ਦੇ ਉੱਤੇ ਜਾ ਕੇ ਡਿੱਗਿਆ। ਇਹ ਸਾਰੀਆਂ ਗੱਲਾਂ ਇਹਨਾਂ ਨੇ ਰਿਪੋਰਟ ਦੇ ਵਿੱਚ ਸਾਰਾ ਕੁਝ ਛਾਪਿਆ। ਜਿਹੜਾ ਉਹਦਾ ਇੰਜਣ ਦੇ ਪੁਰਜੇ ਮਿਲੇ ਹੈਗੇ ਆ, ਉਹਦੇ ਵਿੱਚੋਂ ਜੋ ਜਾਂਚ ਹੋਈ ਆ ਮੁੱਢਲੀ, ਉਹਦੇ ਵਿੱਚ ਇਹਨਾਂ ਨੇ ਇਹ ਸਾਰਾ ਕੁਝ ਕਿਹਾ ਕਿ ਇਹਦੇ ਇੰਜਣ ਵਗੈਰਾ ਸਾਰਾ ਕੁਝ ਸਹੀ ਸੀਗਾ, ਕੋਈ ਵੀ ਉਹਦੇ ਵਿੱਚ ਫਾਲਟ ਨਹੀਂ ਸੀਗਾ। ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਜੋ ਵੀ ਇਹਨਾਂ ਨੇ ਸੀਗੀਆਂ ਵਿਦ ਪ੍ਰੂਫ ਫੋਟੋਆਂ ਲਾ ਕੇ ਇਸ ਰਿਪੋਰਟ ਦੇ ਵਿੱਚ ਛਾਪੀਆਂ। ਫਿਲਹਾਲ ਸਾਰਾ ਇਹਦੇ ਵਿੱਚ ਦੱਸਿਆ ਗਿਆ, ਇਹਨਾਂ ਦੇ ਹੈਂਡਲ ਲੀਵਰ ਉਹ ਵੀ ਸਹੀ ਪੋਜੀਸ਼ਨ ਤੇ ਸੀਗੇ, ਇਹ ਲੈਂਡਿੰਗ ਗੇਅਰ ਜਿਹੜੇ ਲੀਵਰ ਸੀਗੇ ਉਹ ਵੀ ਇੱਕ ਵਧੀਆ ਪੋਜੀਸ਼ਨ ਤੇ ਸੀਗੇ, ਜਿੱਦਾਂ ਮਤਲਬ ਹੋਣੇ ਚਾਹੀਦੇ ਸੀਗੇ। ਪਰ ਜਿਹੜੀ ਗਰਾਰੀ ਇਹਨਾਂ ਦੀ ਆ ਕੇ ਅੜੀ ਹੈਗੀ ਆ, ਉਹ ਜਿਹੜਾ ਫਿਊਲ ਕੰਟਰੋਲ ਵਾਲਾ ਜਿਹੜਾ ਇੱਕ ਬਟਨ ਹੈਗਾ ਉਹ ਕੱਟ ਆਫ ਜਾਣੀ ਕਿ ਇੱਕ ਕੀਤਾ ਆ ਤੇ ਫਿਰ ਉਹਨਾਂ ਨੇ ਜਾਣੀ ਕਿ ਉਹਨੂੰ ਰਨ ਕਰ ਦਿੱਤਾ, ਤੇਲ ਨੂੰ ਪਹਿਲਾਂ ਕੱਟ ਆਫ ਕੀਤਾ, ਰਨ ਕੀਤਾ। ਜਿੱਦਾਂ ਇਹ ਰਿਪੋਰਟ ਦੱਸ ਰਹੀ ਆ, ਰਿਪੋਰਟ ਦੇ ਅਕੋਰਡਿੰਗ ਜਿਹੜੇ ਪਾਇਲਟ ਆਪਸ ਦੇ ਵਿੱਚ ਜੋ ਗੱਲ ਕਰਦੇ ਸੀਗੇ, ਉਹ ਰਿਪੋਰਟ ਦੇ ਵਿੱਚ ਦੱਸਿਆ ਕਿ ਇੱਕ ਪਾਇਲਟ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਬਟਨ ਹੈਗਾ ਇਹ ਕੱਟ ਆਫ ਤੁਸੀਂ ਕੀਤਾ, ਉਹ ਦੂਸਰਾ ਪਾਇਲਟ ਕਹਿੰਦਾ ਨਹੀਂ, ਮੈਂ ਤਾਂ ਕੀਤਾ ਨਹੀਂਗਾ। ਸੋ ਇਸ ਤੋਂ ਇਹ ਵੀ ਨਹੀਂ ਅੰਦਾਜ਼ਾ ਲੱਗਦਾ ਕਿ ਪਾਇਲਟਾਂ ਚੋਂ ਹੀ ਕਿਸੇ ਨੇ ਇਹ ਕੱਟ ਆਫ ਕੀਤਾ, ਕਿਉਂਕਿ ਦੋ ਹੀ ਪਾਇਲਟ ਇੱਕ ਦੂਏ ਨੂੰ ਕੁਐਸਚਨ ਕਰ ਰਹੇ ਆ। ਸੋ ਇਹ ਜਿਹੜਾ ਇੱਕ ਕੁਐਸਚਨ ਮਾਰਕ ਆ ਕਿ ਇਹ ਕਿੱਦਾਂ ਕੱਟ ਆਫ ਹੋਇਆ, ਟਕਰਾਇਆ। ਸੋ ਇਹ ਵਾਲਾ ਕੋਈ ਵੀ ਕਾਰਨ ਨਹੀਂ ਹੈਗਾ ਇਹਦੇ ਵਿੱਚ ਕ੍ਰੈਸ਼ ਹੋਣ ਦਾ। ਇਹਦੀ ਸਪੀਡ ਹੋਣੀ ਚਾਹੀਦੀ ਸੀਗੀ, ਉਨੀ ਹੀ ਸਪੀਡ ਸੀਗੀ, ਮਤਲਬ ਕਿ ਐਨ ਮਤਲਬ ਪਰਫੈਕਟ ਚੀਜ਼ ਤੇ ਇਹ ਜਾ ਰਿਹਾ ਸੀਗਾ। ਟੇਕ ਆਫ ਜਿਹੜਾ ਹੋਇਆ ਸੀ ਵਧੀਆ ਹੋਇਆ। ਇਸ ਜਹਾਜ਼ ਦਾ ਜਿਹੜਾ ਭਾਰ ਸੀਗਾ, ਇਹ ਸਵਾਰੀਆਂ ਦਾ ਜਾਂ ਸਮਾਨ ਦਾ ਮਿਲਾ ਕੇ, ਉਹ 2,13,401 ਕੇਜੀ ਸੀਗਾ, ਜਦ ਕਿ ਇਹ ਜਿਹੜਾ ਜਹਾਜ਼ ਸੀਗਾ ਵੱਧ ਤੋਂ ਵੱਧ 2,18,183 ਕੇਜੀ ਜਿਹੜਾ ਭਾਰ ਸੀਗਾ ਉਹ ਲੈ ਕੇ ਉੱਡ ਸਕਦਾ ਸੀ। ਸੋ ਜਿਹੜਾ ਭਾਰ ਵੀ ਸੀਗਾ, ਜਿਹੜੀ ਉਹਦੀ ਸੀਮਾ ਸੀਗੀ, ਉਹਨੂੰ ਮਤਲਬ ਮੈਕਸੀਮਮ ਜਿਹੜੀ ਉਹਦੀ ਸ਼ਮਤਾ ਸੀ, ਉਹਦੇ ਤੋਂ ਵੀ ਬਹੁਤ ਘੱਟ ਸੀਗਾ।
ਸੋ ਇਹ ਜਿੰਨੇ ਵੀ ਇਹ ਰਿਪੋਰਟ ਪੇਸ਼ ਕੀਤੀ ਹੈਗੀ ਆ, ਉਹਦੇ ਵਿੱਚ ਸਾਰੇ ਮਾਹਰਾਂ ਜਿਹੜੀ ਉਹਨਾਂ ਨੇ ਫੁਟੇਜ, ਵੀਡੀਓਜ਼ ਜਾਂ ਜੋ ਉੱਥੋਂ ਸਾਰਾ ਡਾਟਾ ਕਲੈਕਟ ਕੀਤਾ ਹੈਗਾ, ਜਿੱਦਾਂ ਇਹ ਵੀਡੀਓ ਰਿਕਾਰਡਿੰਗ ਹੋ ਗਈ ਜਾਂ ਮਲਬੇ ਦੇ ਵਿੱਚੋਂ ਜੋ ਉਹਨਾਂ ਨੇ ਇਹ ਜਹਾਜ਼ ਦਾ ਇੰਜਣ ਵਗੈਰਾ ਸਾਰੀ ਜਾਂਚ ਪਰਖ ਕਰਕੇ ਜੋ ਮਾਹਰ ਦੱਸ ਰਿਹਾ ਇਸ ਰਿਪੋਰਟ ਨੂੰ ਛਾਪਣ ਵਾਲੇ। ਸੋ ਸਿੱਧਾ ਸਿੱਧਾ ਇਸ ਰਿਪੋਰਟ ਦੇ ਵਿੱਚ ਇਹੀ ਗੱਲ ਸਾਹਮਣੇ ਆਉਂਦੀ ਆ ਨਿਕਲ ਕੇ ਕਿ ਇਹ ਜਿਹੜਾ ਸਾਰਾ ਦੋਸ਼ ਸੀਗਾ, ਇਹ ਪਾਇਲਟਾਂ ਦੇ ਸਿਰ ਮੜ੍ਹ ਦਿੱਤਾ ਗਿਆ। ਫਿਲਹਾਲ ਇਹ ਮੁੱਢਲੀ ਰਿਪੋਰਟ ਹੈਗੀ ਆ, ਬਲੈਕ ਬਾਕਸ ਖੁੱਲੂਗਾ, ਉਹਦੇ ਵਿੱਚੋਂ ਕਿਹੜੀ ਰਿਪੋਰਟ ਸਾਹਮਣੇ ਆਊਗੀ, ਸਾਹਮਣੇ ਆਊਗੀ ਵੀ ਜਾਂ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਬੋਇੰਗ ਅਮਰੀਕਾ ਦੀ ਬਹੁਤ ਵੱਡੀ ਕੰਪਨੀ ਆ, ਬਹੁਤ ਪੈਸਾ ਲੱਗਾ ਉਹਨਾਂ ਦਾ, ਦੁਨੀਆ ਦੇ ਵਿੱਚ ਉਹਨਾਂ ਦਾ ਬਹੁਤ ਵਪਾਰ ਆ, ਉਹ ਵੇਚਦੇ ਆ। ਇਹ ਸਾਰੀਆਂ ਗੱਲਾਂ ਸੀਗੀਆਂ, ਇਹ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕੀਤੀ। ਕੁਝ ਕਮੀ ਰਹਿ ਗਈ ਜਾਂ ਠੀਕ ਸੀਗਾ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ।